ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ। ਉਸ ਪਾਰ। ਆਪਾਂ ਮਿਲਾਂਗੇ ਉਸ ਪਾਰ, ਜਿੱਥੇ ਸੂਰਜ ਧਰਤੀ ਨੂੰ ਰੋਜ਼ ਚੁੰਮਦਾ ਤੇ ਬਾਹਾਂ 'ਚ ਲੈ ਵਾਅਦਾ ਕਰਦਾ ਕਿ ਕੱਲ੍ਹ ਫਿਰ ਮਿਲਾਂਗੇ। ਆਪਾਂ ਮਿਲਾਂਗੇ ਉਸ ਪਾਰ, ਜਿੱਥੇ ਜਾਤਾਂ ਦੇ ਰੌਲੇ ਪੈਰਾਂ ਥੱਲੇ ਕੁਚਲੇ ਜਾਣਗੇ ਤੇ ਇਨਸਾਨ ਬਣ ਇੱਕ ਦੂਜੇ ਦੀਆਂ ਬਾਹਾਂ 'ਚ ਸਿਮਟ ਜਾਵੇਗਾ। ਆਪਾਂ ਮਿਲਾਂਗੇ ਉਸ ਪਾਰ, ਜਿੱਥੇ ਐਨੀ ਕੁ ਖੁੱਲ੍ਹ ਹੋਵੇਗੀ ਕਿ ਤੈਨੂੰ ਪਿਆਰ ਕਰਨ ਲਈ ਉਮਰਾਂ ਦੇ ਮਾਪਦੰਡ ਨਹੀਂ ਹੋਣਗੇ। ਆਪਾਂ ਮਿਲਾਂਗੇ ਉਸ ਪਾਰ, ਜਿੱਥੇ ਆਪਾਂ ਬਿਨ ਵਿਆਹ ਤੋਂ ਇਕੱਠੇ ਰਹਿ ਸਕਾਂਗੇ, ਜਿੱਥੇ ਹਰ ਨਜ਼ਰ 'ਚ ਪਵਿੱਤਰਤਾ ਹੋਵੇਗੀ। ਤੇਰੇ ਤੇ ਮੇਰੇ ਰਿਸ਼ਤੇ ਨੂੰ ਨਜਾਇਜ਼ ਨਹੀਂ ਮੰਨਿਆ ਜਾਵੇਗਾ। ਧੰਨਵਾਦ ਜੀ।